ਫਾਜ਼ਿਲਕਾ ਪਹੁੰਚੇ ਰਾਣਾ ਗੁਰਮੀਤ ਸਿੰਘ ਸੋਢੀ ਦਾ ਜਿੱਥੇ ਸਿਟੀ ਗਾਰਡਨ ਵਿੱਚ ਚੋਣ ਪ੍ਰਚਾਰ ਕੀਤਾ ਜਾਣਾ ਸੀ, ਤਾਂ ਪਹਿਲਾਂ ਆਉਂਦਿਆਂ ਸਾਰ ਹੀ ਕਿਸਾਨਾਂ ਵੱਲੋਂ ਉਸ ਦਾ ਵਿਰੋਧ ਸ਼ੁਰੂ ਕਰ ਦਿੱਤਾ ਔਰ ਚੋਣ ਪ੍ਰਚਾਰ ਰੈਲੀ ਸਮਾਪਤ ਹੋਣ ਤੋਂ ਬਾਅਦ ਵੀ ਰਾਣਾ ਸੋਢੀ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਫਾਜ਼ਿਲਕਾ ਦੇ ਪੈਲਸ ਸਿਟੀ ਗਾਰਡਨ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬੀਜੇਪੀ ਉਮੀਦਵਾਰ ਰਾਣਾ ਸੋਢੀ ਜੋ ਕਿ ਚੋਣ ਪ੍ਰਚਾਰ ਲਈ ਸਿਟੀ ਗਾਰਡਨ ਪੈਲਸ ਦੇ ਵਿੱਚ ਪੁੱਜੇ ਸਨ, ਜਿੱਥੇ ਉਹਨਾਂ ਵੱਲੋਂ ਆਪਣੇ ਸਮਰਥਕਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਔਰ ਇੱਕ ਚੋਣ ਪ੍ਰਚਾਰ ਰੈਲੀ ਰੱਖੀ ਗਈ ਸੀ, ਜਿਸ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਕਿਸਾਨ ਜਦੋਂ ਦਿੱਲੀ ਵੱਲ ਕੂਚ ਕਰਨ ਲਈ ਗਏ ਸਨ ਤਾਂ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ, ਇਸ ਲਈ ਹੁਣ ਉਹ ਬੀਜੇਪੀ ਆਗੂਆਂ ਦਾ ਵਿਰੋਧ ਕਰ ਰਹੇ ਹਨ।
ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੁਝ ਕਿਸਾਨਾਂ ਨੂੰ ਰਸਤੇ 'ਚ ਵੀ ਲਿਆ ਗਿਆ।
ਵੇਖੋ, ਉਹ ਕਹਿੰਦੇ ਆ ਨਾ, ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ ਵੱਧਦੇ ਜਾਣੇ। ਜੇਲ੍ਹਾਂ ਥਾਣੇ ਇਹ ਬੀਜੇਪੀ ਨੂੰ ਸੱਤਾ ਦੇ ਵਿੱਚ ਨਹੀਂ ਲਿਆ ਸਕਦੇ। ਸਾਡੇ ਸਾਥੀਆਂ ਨੇ ਵੀ ਜੇਲ੍ਹਾਂ 'ਚ ਡੱਕਿਆ ਹਰਨੇਕ ਸਿੰਘ ਮਹਿਮਾ ਨੂੰ, ਰਜਿੰਦਰ ਸਿੰਘ ਦੀਪ ਸਿੰਘ ਵਾਲੇ ਨੂੰ। ਜੀ ਕੀ ਅਸੀਂ ਵਿਰੋਧ ਕਰਨਾ ਹਟ ਗਏ ਆ? ਉਹ ਕਹਿੰਦੇ ਆ ਵੀ ਲੋਕਾਂ ਦੀ ਆਵਾਜ਼ ਹੈ, ਜਿਵੇਂ ਜਿਵੇਂ ਤੁਸੀਂ ਦਬਾਓਗੇ ਉਨੀ ਜ਼ੋਰ ਦੇ ਨਾਲ ਜਿਹੜੀ ਆਵਾਜ਼ ਨਿਕਲੂਗੀ। ਸੋ ਬਿਲਕੁਲ ਬੀਜੇਪੀ ਬੁਖਲਾਹਟ ਦੇ ਵਿੱਚ। ਅੱਜ ਅਸੀਂ ਜਿਸ ਤਰ੍ਹਾਂ ਸੰਯੁਕਤ ਕਿਸਾਨ ਮੋਰਚਾ ਨੇ ਨਾਅਰਾ ਦਿੱਤਾ, ਬੀਜੇਪੀ ਹਰਾਓ, ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ, ਉਸ ਤਹਿਤ ਅਸੀਂ ਇਹਨਾਂ ਬੀਜੇਪੀ ਵਾਲਿਆਂ ਤੋਂ ਜਿਹੜੇ ਸਵਾਲ ਕਰ ਰਹੇ ਹਾਂ, ਘੱਟੋ ਘੱਟ ਸਾਨੂੰ ਇਹ ਤਾਂ ਪਤਾ ਹੋਵੇ ਜਿਹੜੇ ਨੁਮਾਇੰਦੇ ਨੂੰ ਅਸੀਂ ਚੁਣਨ ਜਾ ਰਹੇ ਹਾਂ ਉਹ ਸਾਡੀਆਂ ਉਮੀਦਾਂ ਤੇ ਕਿੰਨਾ ਕੁ ਖਰਾ ਉਤਰੂਗਾ। ਸੋ ਇਹ ਸਵਾਲਾਂ ਦੇ ਜਿਹੜੇ ਜਵਾਬ ਨਹੀਂ ਦੇ ਸਕੇ। ਅਸੀਂ ਬਿਲਕੁਲ ਨਿਹੱਥੇ ਹਾਂ। ਸਾਡੇ ਕੋਲ ਕੀ ਹੈ? ਆ ਝੰਡੇ ਚੱਕੇ ਹੈ। ਕੀ ਅਸੀਂ ਏਕੇ ਸੰਤਾਲੀ ਨਾਲ ਲਈ ਫਿਰਨੇ, ਏਕੇ ਛਪੰਜਾ ਨਾਲ ਲਈ ਫਿਰਦੇ ਹਾਂ? ਸਾਡੇ ਸਵਾਲਾਂ ਦੇ ਜਵਾਬ ਹੀ ਨਹੀਂ ਦੇ ਸਕਦੇ। ਸੋ ਬੜੀ ਸ਼ਰਮ ਦੀ ਗੱਲ।
ਸੋਢੀ ਸਾਹਿਬ ਦਾ ਕਹਿੰਦੇ ਵੀ ਵਿਰੋਧ ਹੀ ਨਹੀਂ ਹੈਗਾ ਜੀ, ਉਹ ਵਿਰੋਧ ਨਹੀਂ ਮੰਨਦੇ ਕਹਿੰਦੇ ਕਿਸਾਨ।
ਚਲੋ, ਮੈਂ ਤੁਹਾਡੇ ਚੈਨਲ ਦੇ ਸਾਹਮਣੇ ਮੈਂ ਰਾਣਾ ਸੋਢੀ ਨੂੰ ਚੈਲੰਜ ਕਰਦਾ ਵੀ ਫਾਜ਼ਿਲਕਾ ਹਲਕੇ ਦੇ ਵਿੱਚੋਂ ਆਪਦੀ ਵੋਟ ਵੱਖਰੀ ਗਿਣਾਈ ਫਿਰ ਤੈਨੂੰ ਦੱਸ ਦਿਆਂਗੇ ਫਿਰ।
ਸੋਢੀ ਸਾਹਿਬ ਕਹਿ ਰਹੇ
ਰਾਣਾ ਸੋਢੀ ਹੈ ਜਿਹੜਾ ਇੱਥੇ ਹੀਰਾ ਵਾਲੀ ਦੇ ਵਿੱਚ ਸ਼ਰਾਬ ਫੈਕਟਰੀ ਜਿਹੜੀ ਲਗਵਾ ਰਿਹਾ ਸੀ, ਇਹਦੇ ਸ਼ੇਅਰ ਸੀਗੇ ਵਿੱਚ।
ਉਹ ਕਹਿ ਰਹੇ ਲੀਥੀਅਮ ਦੀ ਫੈਕਟਰੀ, ਲੀਥੀਅਮ ਦੀ ਫੈਕਟਰੀ ਕਹਿੰਦੇ ਬਣ ਰਹੀ ਹੈ।
ਨਹੀਂ, ਉਹ ਤਾਂ ਕਹਿੰਦੇ ਉੱਥੇ ਸ਼ਰਾਬ ਫੈਕਟਰੀ ਨਹੀਂ ਸੀ, ਲੀਥੀਅਮ ਦੀ ਫੈਕਟਰੀ ਲਗਾ ਰਹੇ ਸੀਗੇ।
ਗੱਲ ਹੈ ਵੀ ਮੇਰਾ ਨਾਂ ਹਰੀਸ਼ ਹੈ, ਮੈਂ ਹਰਮੇਸ਼ ਦੇ ਨਾਂ ਤੇ ਫੈਕਟਰੀ ਲਾ ਦਿਆਂ, ਮੈਂ ਕੋਈ ਆਪਦੇ ਨਾਂ ਤੇ ਥੋੜੀ ਲਾਉਂ।
ਨਹੀਂ ਨਹੀਂ, ਉਹ ਕਹਿੰਦੇ ਸ਼ਰਾਬ ਦੀ ਲਗਾ ਹੀ ਨਹੀਂ ਰਹੇ ਸੀਗੇ।
ਉਹ ਕਹਿੰਦੇ ਲੀਥੀਅਮ ਦੀ ਫੈਕਟਰੀ ਲਾ ਰਹੇ ਸੀ, ਕਹਿੰਦੇ ਕਹਿੰਦੇ ਗੁੰਮਰਾਹ ਕੀਤਾ ਗਿਆ ਜੀ ਕਹਿੰਦੇ।
ਜਾਂ ਜਾਂ ਤਾਂ ਅਸੀਂ ਕਮਲੇ ਆ ਤੇ ਉਹ ਸਿਆਣਾ।
ਜਾਖੜ ਸਾਹਿਬ ਕਹਿੰਦੇ ਸੀ ਜਿਹੜਾ
ਜੇ ਫਿਰ ਧਰਨਾ ਕਿਉਂ ਲੱਗਿਆ ਰਿਹਾ? ਸਾਰੀਆਂ ਰਿਪੋਰਟਾਂ ਜਿਹੜੀਆਂ ਬਣੀਆਂ ਬਣੀਆਂ ਰਹੀਆਂ ਤੇ ਚਲੋ ਤੁਹਾਡੀ ਗੱਲ ਹੋ ਗਈ ਤੇ ਉਹ ਜਿਹੜਾ ਚੁਕਾਇਆ, ਸਾਨੂੰ ਇਹ ਜ਼ਹਿਰ ਵੰਡਦਾ ਤੇ ਵੋਟਾਂ ਭਾਲਦਾ ਸਾਡੇ ਤੋਂ।
ਛਿਆਲੀ ਦਿਨ।
ਸੋ ਲੋਕ ਬਰਦਾਸ਼ਤ ਨਹੀਂ ਕਰਨਗੇ ਜੋ ਕੁਝ ਬੀਜੇਪੀ ਨੇ ਪੰਜਾਬ ਦੇ, ਖਾਸ ਕਰ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਕਿਰਤੀਆਂ ਦੇ ਨਾਲ ਜੋ ਕੁਝ ਕੀਤਾ, ਉਹ ਲੋਕ ਬਰਦਾਸ਼ਤ ਨਹੀਂ ਕਰ ਕਰਨਗੇ ਲੋਕ। ਗੱਲ ਕਰੀਏ, ਇਹਨਾਂ ਨੇ ਵਾਅਦਾ ਕੀਤਾ ਸੀ ਦੋ ਹਜ਼ਾਰ ਚੌਵੀ ਤੱਕ ਕਿਸਾਨਾਂ ਦੀ ਆਮਦਨ ਜਿਹੜੀ ਹੈ ਉਹ ਦੋ ਗੁਣੀ ਹੋ ਜਾਊਗੀ। ਐਲਾਨ ਕੀਤਾ ਫੈਸਲਾ ਦੋ ਆਮਦਨ ਦੋ ਗੁਣੀ ਕਰਨ ਦਾ ਫੈਸਲਾ ਕੀ ਕੀਤਾ? ਤਿੰਨ ਕਾਲੇ ਕਾਨੂੰਨ, ਲੋਕ ਮਾਰੂ ਕਾਨੂੰਨ ਬਣਾਏ। ਤੁਹਾਨੂੰ ਯਾਦ ਹੋਵੇਗਾ ਇਹਨਾਂ ਨੇ ਕਿਹਾ ਸੀ ਵੀ ਪੰਦਰਾਂ ਪੰਦਰਾਂ ਲੱਖ ਰੁਪਇਆ ਹਰੇਕ ਦੇ ਖਾਤੇ 'ਚ ਆਊਗਾ। ਐਲਾਨ ਕੀਤਾ ਪੰਦਰਾਂ ਪੰਦਰਾਂ ਲੱਖ ਖਾਤੇ 'ਚ ਆਊਗਾ। ਫੈਸਲਾ ਕੀ ਲਿਆ? ਨੋਟਬੰਦੀ ਦਾ। ਤੁਸੀਂ ਦੇਖੀ ਆ ਦੇਸ਼ ਦੇ ਹਾਲਾਤ, ਕੀ ਹਾਲਾਤ ਜਿਹੜਾ ਮੋਦੀ ਸਰਕਾਰ ਨੇ ਦੇਸ਼ ਦੇ ਲੋਕਾਂ ਦੇ ਕੀਤੇ ਆ। ਗੱਲ ਹੈ ਵੀ ਦੂਜੇ ਜਿਹੜੇ ਵਰਗ ਹੈ ਉਹ ਇਹਨਾਂ ਦੇ ਖਿਲਾਫ ਆਵਾਜ਼ ਉਠਾਉਂਦੇ ਸੀ, ਉਹਨਾਂ ਨੂੰ ਕੁਚਲ ਦਿੰਦੇ ਸੀ, ਪਰ ਉਹ ਕਹਿੰਦੇ ਨੇ ਵੀ ਇਹ ਮਜ਼ਦੂਰ ਦਾ ਹੱਥ ਹੈ, ਇਹ ਜਦੋਂ ਚੱਲਦਾ ਹੈ ਨਾ ਬੰਦਾ ਇਸ ਦੁਨੀਆ ਤੋਂ ਚਲਿਆ ਜਾਂਦਾ।
ਨੱਡਾ ਸਾਹਿਬ, ਤੁਹਾਨੂੰ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਬੀਜੇਪੀ ਉਮੀਦਵਾਰ ਤੱਕ, ਸਵਾਲ ਕਿਵੇਂ ਪੁੱਛੋਗੇ ਫਿਰ?
ਵੇਖੋ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਵਿਰੋਧ ਕਰਨਾ। ਦਿੱਲੀ ਦਾ ਸਾਲ ਭਰ ਤੋਂ ਲੰਬਾ ਅਸੀਂ ਸੰਘਰਸ਼ ਲੜਿਆ, ਕਿਸੇ ਦੇ ਰੋੜਾ ਚੱਕ ਕੇ ਨਹੀਂ ਮਾਰਿਆ, ਕਿਸੇ ਨੂੰ ਕਿਸੇ ਦੀ ਰੇਹੜੀ ਤੋਂ ਬੇਰ ਚੱਕ ਕੇ ਨਹੀਂ ਖਾਧਾ। ਉਹ ਸ਼ਾਂਤਮਈ ਜਿਹੜੇ ਅੰਦੋਲਨ ਨੇ ਪੂਰੀ ਦੁਨੀਆ ਦੇ ਵਿੱਚ ਧੁੰਮਾਂ ਪਾਤੀਆਂ। ਜਸਟਿਨ ਟਰੂਡੋ ਨੂੰ ਇਹ ਗੱਲ ਕਹਿਣਾ ਚਾਹੀਦੀ, ਮੈਂ ਸਲਾਮ ਕਰਦਾ ਭਾਰਤ ਦੇ ਉਹਨਾਂ ਕਿਸਾਨਾਂ ਨੂੰ ਜਿਹੜੇ ਆਪਦਾ ਹੱਕਾਂ ਦੇ ਲਈ ਜਿਹੜਾ ਸੰਘਰਸ਼ ਕਰ ਰਹੇ ਔਰ ਇੰਨਾ।
ਨੱਡਾ ਸਾਹਿਬ, ਸੋਢੀ ਸਾਹਿਬ ਕਹਿ ਰਹੇ ਆ ਵੀ ਉਹ, ਅਹ, ਕਿਸਾਨ ਦੂਸਰੀਆਂ ਪਾਰਟੀਆਂ ਨਾਲ ਮਿਲ ਕੇ ਵਿਰੋਧ ਕਰ ਰਹੇ ਆ।
ਲੈ ਕਿਹੜੀ ਪਾਰਟੀ ਦਾ ਇਹਦੇ ਚ ਮੈਨੂੰ ਦੱਸ ਦਿਓ, ਸਾਬਤ ਕਰ ਦਿਓ ਵੀ ਕਿਹੜਾ ਕਿਹੜੀ ਪਾਰਟੀ ਦਾ।
ਇਸ ਜੀ ਸੋਢੀ ਸਾਹਿਬ ਵੱਲੋਂ ਇਹ ਆਰੋਪ ਲਗਾਏ ਜਾ ਰਹੇ ਨੇ, ਉਹ ਕਹਿ ਰਹੇ ਨੇ ਵੀ ਬਾਕੀ ਪਾਰਟੀਆਂ ਨਾਲ ਮਿਲ ਕੇ ਵਿਰੋਧ ਕਰ ਰਹੇ ਨੇ।
ਮੈਂ ਤਾਂ ਵੋਟ ਹੀ ਨਹੀਂ ਕਦੇ ਪਾਈ। ਮੈਂ ਤਾਂ ਪਿਛਲੇ ਪੰਜ ਸਾਲਾਂ ਦੌਰਾਨ ਜਿੰਨੇ ਵੀ ਆਏ ਆ ਪਾਰਟੀ,
ਉਹਨਾਂ ਦੱਸਿਆ ਨਹੀਂ ਕਿਹੜੀ ਪਾਰਟੀ ਨਾਲ, ਕਿਹੜੀ ਪਾਰਟੀ ਨਾਲ।
ਨਹੀਂ ਨਹੀਂ ਗੱਲ ਸੁਣੋ ਵੀ ਇੱਥੇ ਵਿਖਾ ਦਿਓ।
ਤੁਸੀਂ ਪੁੱਛਿਆ ਨਹੀਂ ਕਿਹੜੀ ਪਾਰਟੀ ਨਾਲ।
ਹੁਣ ਵੋਟਾਂ ਗੱਲ ਹੈ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਫਲਾਣੀ ਪਾਰਟੀ ਨੂੰ ਵੋਟ ਪਾਓ ਜਾਂ ਫਲਾਣੀ ਨੂੰ, ਅਸੀਂ ਸੰਘਰਸ਼ਾਂ ਤੇ ਟੇਕ ਰੱਖਣੇ ਆ। ਕਿਸੇ ਦੇ ਉਹ ਪੰਜਾਬੀ 'ਚ ਕਹਿੰਦੇ ਵੀ ਕਿਸੇ ਦੇ ਸਿਰ 'ਚ ਤਾਂ ਗੜਾ ਪਾਉਣਾ ਹੀ ਹੈ ਉਹਨਾਂ ਨੇ,
ਜੀ।
ਹਾਂ, ਬਚਣ ਵਾਸਤੇ।
ਬਚਨ ਕਰੇ ਆਪਦੀ ਵੋਟ ਸੱਟਣ ਵਾਲੀ ਗੱਲ, ਕਿਸੇ ਨੂੰ ਤਾਂ ਵੋਟ ਪਾਉਣੀ ਹੈ। ਔਰ ਮੈਂ ਸਾਫ਼ ਕਰਦਾ, ਅਸੀਂ ਨਰੋਲ ਕਿਸਾਨ ਜਥੇਬੰਦੀਆਂ, ਸਾਡੀ ਜਿਹੜੀ ਜਥੇਬੰਦੀ ਰਾਜਨੀਤੀ 'ਚ ਵਿਸ਼ਵਾਸ ਨਹੀਂ ਰੱਖਦੀ, ਅਸੀਂ ਸੰਘਰਸ਼ਾਂ ਤੇ ਸਾਡੀ ਟੇਕ ਹੈ ਔਰ ਨਾ ਸਾਡੀ ਜਥੇਬੰਦੀ ਕਿਸੇ ਦੀ ਸਪੋਰਟ ਕਰਦੀ ਹੈ ਔਰ ਨਾ ਖੁਦ ਜਿਹੜੀ ਇਲੈਕਸ਼ਨ ਲੜਦੀ ਹੈ। ਔਰ ਕਹੀਏ ਨਾ ਬੀਜੇਪੀ, ਬੀਜੇਪੀ ਅੱਜ ਵੱਡੀ ਦੁਸ਼ਮਣ ਹੈ, ਸਾਰੀਆਂ ਪਾਰਟੀਆਂ ਇੱਕੋ ਨਿਸ਼ਾਨੇ ਤੇ ਹੈ, ਪਰ ਅੱਜ ਬੀਜੇਪੀ ਵੱਡਾ ਹਮਲਾ ਕੀਤਾ, ਉਸ ਹਮਲੇ ਦਾ ਜਵਾਬ ਦੇਣਾ ਜ਼ਰੂਰੀ ਹੈ। ਬਾਅਦ ਚ ਅਸੀਂ ਦੂਜੀਆਂ ਪਾਰਟੀਆਂ ਦਾ ਵੀ ਜਵਾਬ ਦੇਵਾਂਗੇ। ਸਵਾਲ ਜਵਾਬ ਦੂਜੀਆਂ ਪਾਰਟੀਆਂ ਨੂੰ ਵੀ ਹੋ ਰਿਹਾ, ਤੁਸੀਂ ਦੇਖ ਹੀ ਰਹੇ ਜੇ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਨੂੰ ਸਵਾਲ ਜਵਾਬ ਕਿਵੇਂ ਲੋਕ ਕਰ ਰਹੇ। ਇਸੇ ਤਰ੍ਹਾਂ ਸਾਰੀਆਂ ਪਾਰਟੀਆਂ ਇੱਕੋ ਥਾਲੀ ਦੇ ਚੱਟੇ ਵੱਟੇ ਆ, ਚਿੱਟੇ ਬਗਲੇ ਨੀਲੇ ਮੋਰ, ਇਹ ਵੀ ਚੋਰ ਤੇ ਉਹ ਵੀ ਚੋਰ। ਕੋਈ ਉਮੀਦਵਾਰ ਨੇ ਬਹਿਣਾ ਜਾ ਕੇ ਕਿ ਲੋਕਾਂ ਨੇ ਬਹਿਣਾ?
ਇਹ ਕ- ਇਕੱਲਾ ਉਮੀਦ।
ਜੀ।
ਸਵਾਲ ਤਾਂ ਉਹਨੂੰ ਹੀ ਕੀਤੇ ਜਾਣਗੇ ਜਿਹੜਾ ਕੈਂਡੀਡੇਟ ਹੈ।
ਜੀ।
ਹੁਣ ਆਮ ਲੋਕਾਂ ਨੂੰ ਵਿਚਾਰਿਆਂ ਨੂੰ ਕੀ ਪਤਾ? ਜਾਂ ਤਾਂ ਇਹ ਹੈ ਨਹੀਂਗਾ ਵੀ ਜਿਹੜਾ ਐਮਪੀ ਵਾਲਾ ਕਾਰਡ ਹੈ ਉਹ ਅਸੈਂਬਲੀ ਦੇ ਵਿੱਚ ਉਹ ਆਪਦੇ ਵਰਕਰ ਨੂੰ ਦੇ ਦੇਗਾ ਤੇ ਲੋਕ ਸਭਾ 'ਚ ਉਹਦਾ ਵਰਕਰ ਜਾ ਕੇ ਬੋਲੂ।
ਜੀ।
ਬੋਲਣਾ ਤਾਂ ਉਹਨੇ ਆਪ ਨਹੀਂ ਹੈ ਜਾ ਕੇ।
ਜੀ।
ਅਗਲੀ ਗੱਲ ਵੇਖੋ, ਅਸੀਂ ਦੇਸ਼ ਦੀ ਆਜ਼ਾਦੀ ਦੇ ਵਿੱਚ ਵੱਡਾ ਯੋਗਦਾਨ ਪਾਇਆ। ਅੱਜ ਵੀ ਸਾਡੇ ਫੌਜੀ ਜਵਾਨ ਪੰਜਾਬੀ ਜਿਹੜੇ ਬਾਰਡਰਾਂ ਤੇ ਸ਼ਹੀਦ ਹੁੰਦੇ ਆ, ਸਾਡੇ ਨਾਲ ਵਤੀਰਾ ਕਿਵੇਂ ਦਾ ਕੀਤਾ ਗਿਆ, ਜਿਵੇਂ ਗੁਆਂਢੀ ਮੁਲਕ ਦੀ ਫੌਜ ਸਾਡੇ ਭਾਰਤ ਤੇ ਅਟੈਕ ਕਰ ਰਹੀ ਹੋਵੇ। ਸਾਡੇ ਸਾਹਮਣੇ ਸੱਤਰ ਹਜ਼ਾਰ ਪੁਲਿਸ ਕਰਮੀ ਲਾਏ ਗਏ, ਸਾਡੇ ਕਿੱਲ ਗੱਡੇ ਗਏ ਸਾਡੇ ਸਾਹਮਣੇ, ਸਾਡੇ ਨੌਜਵਾਨ ਨੂੰ ਸ਼ੁਭਕਰਨਦੀਪ ਸਿੰਘ ਨੂੰ ਸ਼ਹੀਦ ਕੀਤਾ ਗਿਆ, ਸਿੱਧੀ ਮੱਥੇ ਤੇ ਗੋਲੀ ਮਾਰੀ ਗਈ, ਪੰਜ ਸੌ ਕਿਸਾਨਾਂ ਨੂੰ ਗੰਭੀਰ ਰੂਪ 'ਚ ਫੱਟੜ ਕੀਤਾ ਗਿਆ। ਕੀ ਗੱਲ, ਅਸੀਂ ਇਸ ਦੇਸ਼ ਦੇ ਨਾਗਰਿਕ ਨਹੀਂ? ਕੀ ਅਸੀਂ ਅੱਤਵਾਦੀ ਹਾਂ? ਕੀ ਸਾਨੂੰ ਹੱਕ ਨਹੀਂਗਾ ਆਪਣੇ ਹੱਕਾਂ ਪ੍ਰਤੀ ਆਵਾਜ਼ ਜਿਹੜੀ ਉਠਾਉਣ ਦਾ? ਬਿਲਕੁਲ ਡੈਮੋਕ੍ਰੇਸੀ ਦਾ ਮੋਦੀ ਸਰਕਾਰ ਨੇ ਪੂਰੀ ਤਰ੍ਹਾਂ ਜਿਹੜਾ ਘਾਣ ਕਰ ਚੁੱਕਿਆ। ਲੋਕ ਸਮਝਦਾਰ ਹੋ ਜਾਣ, ਬਿਲਕੁਲ ਇਸ ਪਾਰਟੀ ਨੂੰ ਵੋਟ ਨਾ ਦੇਣ, ਇਹਨੂੰ ਇਸ ਪਾਰਟੀ ਨੂੰ ਮੂੰਹ ਨਾ ਲਾਉਣ। ਨਹੀਂ ਤਾਂ ਮੈਂ ਦੁੱਖ ਨਾਲ ਇਹ ਗੱਲ ਕਹਿਣਾ, ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਜਿਹੜਾ ਲਾਸਟ ਇਲੈਕਸ਼ਨ ਭਾਰਤ ਦਾ ਸਾਬਤ ਸਿੱਧ ਹੋਏਗਾ। ਇਸ ਤੋਂ ਬਾਅਦ ਡਿਕਟੇਟਰਸ਼ਿਪ, ਡੰਡੇ ਦਾ ਰਾਜ ਜਿਹੜਾ ਮੋਦੀ ਸਰਕਾਰ ਲੈ ਕੇ ਆਊ।
ਠੀਕ ਹੈ ਜੀ।
ਧੰਨਵਾਦ।